ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਰੋਡ ਜਾਮ ਕੀਤਾ ਗਿਆ, ਧਰਨਾ ਲਾ ਕੇ, ਕੀ ਹੈ ਪੂਰਾ ਮਾਮਲਾ?
ਪੂਰਾ ਮਾਮਲਾ ਇਹ ਹੈ ਜੀ, ਮੇਰਾ ਨਾਮ ਸੰਜੁਗਤਾ ਦੇਵੀ, ਪਿੰਡ ਨਾਰਨੌਲ ਹੈ। ਸਾਡੇ ਚਾਰ ਪਿੰਡਾਂ ਵਿੱਚ ਇੰਨੀ ਸੇਮ ਆਂਦੀ ਵੀ ਘਰ ਰੁੜਨੇ ਦੀ ਕਗਾਰ ਤੱਕ ਹੈ। ਜਿਸਲੇ ਅਸੀਂ ਨਾਲ ਗੱਲ ਕਰਦੇ ਹਾਂ ਤਾਂ ਪ੍ਰਸ਼ਾਸਨ ਵੀ ਚਾਰ ਪਿੰਡ ਦੀ ਖਾਤਰ ਮੈਂ 100 ਪਿੰਡ ਭੁੱਖਾ ਨਹੀਂ ਮਾਰਨਾ। ਤਾਂ ਸਾਡਾ ਇੱਕੋ ਹੀ ਮੋਟੀਵੇਟ ਵੀ ਅਸੀਂ ਇੱਥੋਂ, ਸਾਡੇ ਇੱਧਰੋਂ ਹੀ ਪਾਣੀ ਲੰਘੀ ਕੇ ਜ਼ਿਆਦਾ, ਤਾਂ ਅਸੀਂ ਆਪਣਾ ਪਾਣੀ ਇੱਥੋਂ ਦੀ ਬੰਦ ਕੱਢਣਾ, ਫਿਰ ਦੇਖੋ ਤੁਸੀਂ ਕਿੱਦਾਂ ਦਿੰਦੇ ਹੋ। ਸਾਡਾ ਇੱਕੋ ਮੰਗ ਹੈ ਵੀ ਜਾਂ ਤਾਂ ਮੁੜ ਕੇ ਤਰਪਾਲ ਵਿਛਾਈ ਕੇ ਪੂਰਾ ਉੱਪਰ ਬਜਰਾ ਪਾਈ ਕੇ ਫਿਰ ਹੀ ਕਰਨ, ਹੇਠਾਂ ਬਿਲਟ ਵੀ ਤਾਂ ਉਹ ਮਤਲਬ ਸਾਡੇ ਵਾਲੇ ਪੱਖੇ ਸਾਰੇ। ਤਾਂ ਅਸੀਂ ਉਹਨਾਂ ਨੂੰ ਬੜੀ ਵਾਰੀ ਗਲਿਆ, ਉਹ ਇੱਕੋ ਹੀ ਗੱਲ ਕਹਿੰਦੇ ਆ ਜੀ, ਦੇਖੋ ਜੀ, ਮੈਂ ਅੱਗੇ ਸਾਨੂੰ ਬੜਾ ਪ੍ਰੈਸ਼ਰ ਹੈ, ਅਸੀਂ 100 ਪਿੰਡਾਂ ਨੂੰ ਭੁੱਖੇ ਨਹੀਂ ਮਾਰਨਾ। ਤਾਂ ਇਹਦਾ ਮਤਲਬ ਇਹ ਚਾਰ ਪਿੰਡ ਰੁੜ ਜਾਣ, ਫਿਰ ਹੀ ਅਸੀਂ ਕਿੱਧਰ ਨੂੰ ਜਾਈਏ ਦੱਸੋ ਨਾ? ਸਾਡੇ ਕੋਲ ਨਾ ਜ਼ਮੀਨ ਨਾ ਜਾਇਦਾਦ, ਤੇ ਜੋ ਦੋ ਦੋ ਕਮਰੇ ਪਾਏ ਉਹ ਵੀ ਰੁੜੀ ਗਏ। ਰਾਤੀ ਸੁੱਤੇ ਅਸੀਂ, ਸਾਨੂੰ ਜਿਹੜਾ ਅਸੀਂ ਸੌਂਦੇ ਹਾਂ, ਸਾਨੂੰ ਇਹ ਰਹਿੰਦਾ ਵੀ ਸਵੇਰ ਨੂੰ ਹਿੱਲਣਾ ਹੋਵੇ ਤਾਂ ਮਕਾਨ ਨਾ ਬਹਿ ਜਾਣ, ਰੁੜੀ ਨਾ ਜਾਈਏ ਅਸੀਂ।
ਇਹ ਕਿੰਨਾ ਸਮਾਂ ਹੋ ਗਿਆ, ਕਿੰਨੇ ਸਮੇਂ ਤੋਂ ਜਿਹੜੀ ਆ ਰਹੀ ਸੇਮ ਦੀ ਪ੍ਰੋਬਲਮ?
ਦੂਸਰੀ ਵਾਰੀ ਜਿਸਲੇ ਹੁਣ ਇਹਨਾਂ ਨੇ ਰਿਪੇਅਰ ਕੀਤੀ ਹੈ ਨਾ, ਤਾਂ ਬੜਾ ਮਤਲਬ ਹੋਇਆ, ਨਹੀਂ ਤਾਂ ਪਹਿਲਾਂ ਜਦੋਂ ਸ਼ਾਹੀ ਵਾਰੀ ਦੇ ਬਣਾਈ ਸੀ ਨਾ, ਉਹ ਤੋਂ ਪਹਿਲਾਂ ਨਹੀਂ ਆਂਦੀ ਸੀ। ਜਦੋਂ ਪਹਿਲਾਂ ਆਂਦੀ ਸੀ, ਮੈਂ ਹੀ ਕੰਮ ਕਰਿਆ ਹਾਂ, ਮੈਂ ਤੀਸਰੀ ਵਾਰ ਸਰਪੰਚ ਬਣੀ ਹਾਂ, ਦੂਸਰੀ ਟਰਨ ਵਿੱਚ ਮੈਂ ਕੰਮ ਕਰਿਆ। ਤਾਂ ਇਹਨਾਂ ਨੇ ਮਤਲਬ ਹੁਣ ਜਿਹੜੀ ਮੁੜ ਕੇ ਪੁੱਟ ਕੇ ਬਣਾਈ ਹੈ ਨਾ, ਉਹਦੇ ਕਰਕੇ ਬਿਲਕੁਲ ਸੱਤਿਆਨਾਸ਼ ਕਰ ਦਿੱਤਾ ਪਿੰਡ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਵੀ ਬਿਲਟ ਪਰ ਵੀ ਤਰਪਾਲ ਪਾਈ ਕੇ ਜਾਂ ਸਾਡੀ ਉਹ ਜਿੰਨਾ ਵੀ ਹੇਠਾਂ ਵਾਲੇ ਪੱਖੇ ਵੀ ਮੁੜ ਕੇ ਮਤਲਬ ਪਾਣ ਉੱਪਰ ਕੰਕਰੀਟ ਪਾ ਦੇਣ, ਇੱਟ ਲਾ ਦੇਣ, ਜੋ ਵੀ ਕਰਨਾ ਕਰਨ, ਮੁੜ ਕੇ ਕਰਨ।
ਸਰ, ਅੱਜ ਨਹਿਰ ਤੇ ਧਰਨਾ ਲੱਗਿਆ, ਕੀ ਹੈ ਮਾਮਲਾ?
ਮੈਂ ਠਾਕੁਰ ਰਮਨਦੀਪ ਸਿੰਘ, ਸਰਪੰਚ ਪਿੰਡ ਦਵਾਲ। ਅੱਜ ਅਸੀਂ ਇੱਥੇ ਤਾਂ ਇਕੱਠੇ ਹੋਏ ਹਾਂ, ਸਾਰੇ ਪੱਸੀ ਕਰੋੜਾ, ਨਾਰਨੌਲ, ਗੋਇਆਲ, ਬਡਾਲਾ, ਦਮਵਾਲ, ਸਾਰੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ, ਕਿਉਂਕਿ ਇੱਥੇ ਜਿਹੜੀ ਹੈ ਆ ਨਹਿਰ ਦੀ ਬੜੀ ਪ੍ਰੋਬਲਮ ਹੈ ਕੰਢੀ ਕਨਾਲ ਦੀ। 2 ਸਾਲ ਤੋਂ ਜਦੋਂ ਇਹਨਾਂ ਨੇ ਰਿਪੇਅਰ ਕੀਤੀ ਹੈ, ਉਸ ਤੋਂ ਬਾਅਦ ਦੂਜਾ ਨਾਰਨੌਲ ਦੇ ਵਿੱਚ, ਆਪਣੇ ਗੋਇਆਲ ਦੇ ਵਿੱਚ, ਘਰਾਂ ਦੇ ਵਿੱਚ, ਲੋਕਾਂ ਦੇ ਵਿੱਚ ਪਾਣੀ ਵੜ ਗਿਆ। ਮਤਲਬ ਤੁਸੀਂ 1 ਜਾਂ 2 ਫੁੱਟ ਦੇ ਪੁੱਟੋਗੇ ਤਾਂ ਪਾਣੀ ਨਿਕਲ ਆਣਾ। ਲੋਕਾਂ ਦੀਆਂ ਰਸੋਈਆਂ 'ਚ, ਘਰਾਂ 'ਚ ਬਰਬਾਦ ਹੋ ਗਏ ਹੈ। ਜ਼ਮੀਨੀ ਥੱਲੇ ਫਸਲ ਹੈ, ਉਹਦੇ ਵਿੱਚ ਸੇਮ ਹੈ ਟੋਟਲੀ। ਕੋਈ ਆਮਦਨ, ਮਤਲਬ ਸੋਰਸ ਆਫ ਇਨਕਮ ਹੈ ਨਹੀਂ ਸਾਡੇ ਬੰਦਿਆਂ ਨੂੰ, ਤਾਂ ਜ਼ਮੀਨ ਮਾੜੀ ਮੋਟੀ ਹੈਗੀ ਹੈ, ਉਹ ਵੀ ਬਰਬਾਦ ਹੋ ਗਈ ਹੈ ਤਕਰੀਬਨ। ਇਸ ਕਰਕੇ ਅੱਜ ਸਾਰੇ ਇੱਥੇ ਅਸੀਂ ਇਕੱਠੇ ਹੋਏ ਹਾਂ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਜੀ ਵੀ ਇਹਦੀ ਜਿਹੜੀ ਹੈ ਰਿਪੇਅਰ ਪ੍ਰੋਪਰ ਕਰਾਈ ਜਾਵੇ, ਤਾਂ ਜੋ ਲੋਕਾਂ ਦੇ ਮਕਾਨ ਹੈ, ਜ਼ਮੀਨਾਂ ਨੇ ਬਚ ਸਕਣ, ਉਹ ਆਪਣਾ ਰੋਜ਼ੀ ਰੋਟੀ ਦੇ ਕਾਬਿਲ ਹੋ ਸਕਣ।
ਮੈਂ ਰਜੀਵ ਢਡਵਾਲ, ਸਰਪੰਚ ਪਿੰਡ ਗੋਈਵਾਲ। ਅੱਜ ਇਹ ਰੋਡ ਜਿਹੜਾ ਦੋ ਤਿੰਨ ਪਿੰਡਾਂ ਨੇ ਮਿਲ ਕੇ ਬਲੌਕ ਕੀਤਾ ਹੈ, ਇਹ ਰੋਡ ਜਿਹੜਾ ਤਲਵਾੜੇ ਤੋਂ ਲੈ ਕੇ ਪੱਸੀ ਕੰਢੀ ਤੱਕ, ਦਸੂਹੇ ਤੱਕ ਜਾਂਦਾ ਹੈ। ਸਾਡਾ ਇਹਨਾਂ ਦੋਵਾਂ ਤਿੰਨਾਂ ਪਿੰਡਾਂ ਦੇ ਵਿੱਚ ਕਾਫੀ ਸਮੇਂ ਤੋਂ ਜਿਹੜੀ ਹੈਗੀ ਹੈ ਸੇਮ ਦੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਹੈ। ਸਾਡੇ ਪਿੰਡਾਂ ਦੇ ਵਿੱਚ ਹਾਲਾਤ ਇਹ ਹੈਗੇ ਕਿ ਨਵੇਂ ਬਣੇ ਮਕਾਨ ਲੋਕਾਂ ਦੇ, ਜਿਹੜੀ ਜ਼ਿੰਦਗੀ ਭਰ ਦੀ ਮਿਹਨਤ ਲਾ ਕੇ ਲੋਕ ਬਣਾਉਂਦੇ ਆ, ਉਹਨਾਂ ਦੇ ਵਿੱਚ ਇੰਨੇ ਕੁ ਬੁਰੇ ਹਾਲਾਤ ਹੈ, ਤਰੇੜਾਂ ਇਸ ਹੱਦ ਤੱਕ ਆ ਗਈਆਂ, ਘਰਾਂ ਦੇ ਵਿੱਚ ਪਾਣੀ ਹੈ, ਚੁੱਲ੍ਹਿਆਂ ਦੇ ਵਿੱਚ ਪਾਣੀ ਆ ਜਾਂਦਾ ਹੈ। ਫਸਲ ਵੱਢਣੀ ਵੀ ਔਖੀ ਹੋਈ ਪਈ ਹੈ, ਜਿੱਦਾਂ ਕਿ ਹੁਣ ਕਣਕ ਦਾ ਸਮਾਂ ਹੈ।
ਫਸਲ ਦੇ ਵਿੱਚ ਵੀ ਨਾ ਮਸ਼ੀਨ ਵੜ ਸਕਦੀ ਹੈ, ਨਾ ਟਰੈਕਟਰ, ਖੇਤ ਦਲਦਲ ਬਣੇ ਪਏ ਹੈ। ਤੇ ਦੂਜੀ ਗੱਲ ਹੈ, ਘਰਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਇਹ ਡਰ ਰਹਿੰਦਾ ਕਿ ਪਤਾ ਨਹੀਂ ਕਿਹੜੇ ਵੇਲੇ ਮਕਾਨ ਬਹਿ ਜਾਣਾ, 2-3 ਫੁੱਟ ਦੇ ਥੱਲੇ ਪਾਣੀ ਨਿਕਲ ਆਉਂਦਾ। ਇੱਥੇ ਕੁਝ ਸਮਾਂ ਪਹਿਲਾਂ ਆਪਣੇ ਕਿਸੇ ਡਿਪਾਰਟਮੈਂਟ ਦੇ ਇੱਥੇ ਬੰਦੇ ਆਏ ਸੀਗੇ ਨਾਰਨੌਲ ਪਿੰਡ ਦੇ ਵਿੱਚ ਹੀ, ਤੇ ਦੂਜੇ ਤੀਜੇ ਦਿਨ ਹੀ ਵਿੱਚ ਉਹਦੇ 4 ਫੁੱਟ ਤੱਕ ਪਾਣੀ ਆ ਗਿਆ ਸੀ। ਤੇ ਕੁਝ ਨਵੇਂ ਮਕਾਨ ਬਣੇ ਆ ਸਾਡੇ, ਇੱਕ ਨਵਾਂ ਮਕਾਨ ਹੁਣੇ ਹੀ ਬਣਿਆ, ਜਦੋਂ ਵੀ ਉਹ ਆਪਣਾ ਸੈਪਟੀ ਟੈਂਕ ਦਾ ਖੋਦ ਰਹੇ ਸੀਗੇ ਖੱਡਾ, ਤੇ 3 ਫੁੱਟ ਤੇ ਹੀ ਉੱਥੇ ਪਾਣੀ ਆ ਗਿਆ ਸੀਗਾ। ਮਤਲਬ ਕਿ ਇਹ ਜਿਹੜੇ ਪਿੰਡ ਹੈਗੇ ਆ, ਇੱਕ ਤਰ੍ਹਾਂ ਦੇ ਦਲਦਲ ਦੇ ਉੱਤੇ ਹੀ ਇਸ ਵੇਲੇ ਹੈਗੇ ਆ, ਤੇ ਕਿਸੇ ਵੀ ਵੇਲੇ ਕੋਈ ਹਾਦਸਾ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੇ ਪ੍ਰਸ਼ਾਸਨ ਤੇ ਸਰਕਾਰ ਅੱਗੇ ਸਾਡੀ ਮੰਗ ਹੈ ਕਿ ਸਾਡੀ ਇਹ ਸਮੱਸਿਆ ਦਾ ਹੱਲ ਕੀਤਾ ਜਾਏ।
ਰਾਣਾ ਜੀ, ਅੱਜ ਪਿੰਡ ਵਾਸੀਆਂ ਵੱਲੋਂ, ਤਿੰਨ ਚਾਰ ਪਿੰਡਾਂ ਵੱਲੋਂ ਆਹ ਧਰਨਾ ਲਗਾ ਕੇ ਰੋਡ ਬੰਦ ਕੀਤਾ ਕੰਢੀ ਕਨਾਲ ਨਹਿਰ ਦਾ, ਇਹ ਕੀ ਹੈ ਮਾਮਲਾ?
ਇਹ ਭਾਜੀ, ਪਿਛਲੇ ਦਿਨੀਂ ਜਦੋਂ ਦੀ ਇਹ ਨਹਿਰ ਬਣ ਕੇ ਦੁਬਾਰੇ ਚਾਲੂ ਹੋਈ ਹੈ, ਇਸ ਨਹਿਰ ਦਾ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਸੇਮ ਦੇ ਰੂਪ ਦੇ ਵਿੱਚ ਨਿਕਲਣਾ ਸ਼ੁਰੂ ਹੋ ਗਿਆ, ਜਿਸ ਦਾ ਪਿੰਡ ਵਾਸੀਆਂ ਨੇ ਪ੍ਰਸ਼ਾਸਨ, ਸਰਕਾਰ ਦੇ ਧਿਆਨ ਦੇ ਵਿੱਚ ਲਗਾਤਾਰ ਇਹ ਮੁੱਦਾ ਪਿਛਲੇ 1 ਸਾਲ ਦੇ ਅੰਦਰ ਲਿਆਂਦਾ ਹੈ, ਪਰ ਅੱਜ ਦਿਨ ਤੱਕ ਇਹ 'ਤੇ ਸੁਣਵਾਈ ਨਹੀਂ ਹੋਈ। ਤੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਮਸਲਾ ਹੈ, ਜੇ ਹੁਣ ਅਗਲੇ 1 ਮਹੀਨੇ ਦੇ ਅੰਦਰ ਹੱਲ ਹੋ ਗਿਆ ਤੇ ਹੋ ਗਿਆ, ਨਹੀਂ ਤਾਂ ਅੱਗੇ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਜਾਣਾ, ਫਿਰ 1 ਸਾਲ ਜਿਹੜੀ ਇਲਾਕੇ 'ਚੋਂ ਸੇਮ ਨਹੀਂ ਜਾਣੀ। ਇਸ ਕਰਕੇ ਪਿੰਡ ਵਾਸੀਆਂ ਨੇ ਧਰਨਾ ਲਗਾਇਆ ਹੈ ਕਿ ਆਪਣੀ ਮੰਗ ਜਿਹੜੀ ਆ ਉਹ ਪ੍ਰਸ਼ਾਸਨ ਤੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੇ ਲਈ।
ਸਰ, ਕਾਫੀ ਸਮਾਂ ਹੋ ਗਿਆ ਇਹਨਾਂ ਨੂੰ, ਪਹਿਲੇ ਵੀ ਇਹਨਾਂ ਵੱਲੋਂ ਐਸਡੀਓ ਸਾਹਿਬ ਨਾਲ ਗੱਲ ਵੀ ਕੀਤੀ ਹੈ, ਹੱਲ ਕਿਉਂ ਨਹੀਂ ਹੋ ਰਿਹਾ? ਕਾਰਨ ਕੀ ਲੱਗਦੇ ਨੇ?
ਭਾਜੀ, ਇਹ ਤਾਂ ਹੁਣ ਮਹਿਕਮਾ ਦੱਸ ਸਕਦਾ, ਸਰਕਾਰ ਦੱਸ ਸਕਦੀ ਹੈ। ਇੱਕ ਗੱਲ ਸੁਣਨ ਨੂੰ ਇੱਥੇ ਮਿਲੀ ਹੈ ਕਿ ਐਸਡੀਓ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਤੁਹਾਡੇ ਚਾਰ ਪੰਜ ਪਿੰਡ ਦੇ ਲੋਕਾਂ ਦੇ ਕਰਕੇ ਮੈਂ ਅਗਲੇ ਪਿੰਡਾਂ ਦੇ ਲੋਕਾਂ ਨੂੰ ਤਿਹਾਏ ਨਹੀਂ ਮਾਰ ਸਕਦਾ ਜਾਂ ਉਹਨਾਂ ਨੂੰ ਬਿਨਾਂ ਪਾਣੀ ਤੋਂ ਨਹੀਂ ਮਾਰ ਸਕਦਾ। ਤੇ ਐਸਡੀਓ ਸਾਹਿਬ ਨੂੰ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਆ ਕੇ ਇੱਥੇ ਮਾਰ ਦਿਓ। ਅਗਲੇ ਪਿੰਡਾਂ ਦਾ ਤੁਸੀਂ ਧਿਆਨ ਰੱਖਦੇ ਹੋ, ਚੰਗੀ ਗੱਲ ਹੈ, ਪਰ ਸਾਡਾ ਧਿਆਨ ਰੱਖਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ। ਇਹ ਨਹਿਰ, ਕੰਢੀ ਨਹਿਰ ਸਾਡੀ ਹਿੱਕ ਦੇ ਉੱਤੋਂ ਜਾਂਦੀ ਹੈ, ਸਾਡੇ ਇਲਾਕੇ ਦੀਆਂ ਜ਼ਮੀਨਾਂ ਬੰਜਰ ਕਰਕੇ ਜਾਂਦੀ ਹੈ, ਸਾਡੇ ਇਲਾਕੇ ਦੇ ਲੋਕਾਂ ਨੂੰ ਉਜਾੜ ਕੇ ਨਹਿਰ ਬਣਾਈ ਗਈ ਹੈ। ਤੇ ਜੇ ਸਾਡੇ ਇਲਾਕੇ ਦੇ ਲੋਕ ਜ਼ਮੀਨਾਂ ਦੇਣ ਤੋਂ ਬਾਅਦ, ਨਹਿਰ ਕਢਾਉਣ ਤੋਂ ਬਾਅਦ ਵੀ ਜੇ ਆਪਣੇ ਘਰਾਂ ਦੇ ਡਿੱਗਣ ਦਾ ਇੰਤਜ਼ਾਰ ਕਰਨਗੇ, ਇਹਦੇ ਨਾਲੋਂ ਚੰਗਾ ਤਾਂ ਐਸਡੀਓ ਸਾਹਿਬ ਸਾਨੂੰ ਵੈਸੇ ਹੀ ਮਾਰ ਦੇਣ।